ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ ਤੁਹਾਡੇ ਜੀ? ਤੇ ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜੀ ਆਪਣੇ ਬਠਿੰਡੇ ਸ਼ਹਿਰ ਦਾ ਕਿਲਾ ਸਾਹਿਬ। ਤੇ ਅਸੀਂ ਕਿਲਾ ਸਾਹਿਬ ਜਾ ਰਹੇ ਹਾਂ ਜੀ ਮੱਥਾ ਟੇਕਣ। ਅੱਜ ਮਨ ਕਰ ਰਿਹਾ ਸੀਗਾ ਜਾਣ ਨੂੰ, ਮੈਂ ਕਿਹਾ ਚੱਲ ਵੀ ਅੱਜ ਦੇਖਦੇ ਆ ਹਨਾ, ਤੇ ਜਾਣਾ ਚਾਹੀਦਾ ਗੁਰਦੁਆਰਾ ਸਾਹਿਬ ਵੀ। ਤੇ ਸਿਰ ਦੁਖੀ ਜਾਂਦਾ ਸੀਗਾ, ਹੁਣੇ ਉੱਠੇ ਆ, ਨਹਾਤੇ ਧੋਤੇ ਆ। ਤੇ ਅਸੀਂ ਬਾਜ਼ਾਰ 'ਚ ਕਿਸੇ ਦੇ ਦੇਣੇ ਆ ਪੈਸੇ, ਉਹ ਤਾਂ ਦਿਖਾਉਂਦੇ ਨਹੀਂ ਤੁਹਾਨੂੰ ਵੀ ਕਿਹਦੇ ਪੈਸੇ ਦੇਣੇ ਆ, ਨਹੀਂ ਤਾਂ ਉਹ ਦੇ ਕੇ ਆਉਂਦੇ ਆ। ਤੇ ਦੇਖਦੇ ਆ, ਜੇ ਤਾਂ ਸਿੱਧਾ ਕਿਲਾ ਸਾਹਿਬ ਹੀ ਜਾਵਾਂਗੇ, ਆਉਂਦੇ ਪੈਸੇ ਦੇਵਾਂਗੇ। ਤੇ ਦੇਖਦੇ ਆ, ਬਣਾਉਂਦੇ ਆ ਕੋਈ ਗੱਲ, ਫਿਰ ਤੁਹਾਨੂੰ ਦਿਖਾਉਂਦੇ ਆ ਅਸੀਂ ਕਿਲਾ ਸਾਹਿਬ ਅੱਜ ਸਾਡਾ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ। ਦੇਖਿਓ ਵੀ Kirna ਕੀ ਕੀ ਕਰਦੀ ਆ ਤੇ ਕੀ ਕੀ ਨਹੀਂ ਕਰਦੀ, ਚੈੱਕ ਕਰ ਲਗੇ ਭਰਾਵਾ, ਕਿਤੇ ਰਾਹ 'ਚ ਡਿੱਗ ਡੁੱਗ ਪੈਣ। ਬਾਕੀ ਤੋਰੀ ਦੱਸੂਗਾ।
ਦਿਖਾਣੇ ਤੁਹਾਨੂੰ ਕਿਲਾ ਸਾਹਿਬ ਜਾ ਕੇ ਜੀ।
ਹਾਂਜੀ, ਆਪਾਂ ਕਿਲਾ ਸਾਹਿਬ ਪਹੁੰਚ ਗਏ ਆ, ਦੇਖ ਸਕਦੇ ਹੋ ਤੁਸੀਂ। ਤੇ ਦੇਖੋ ਇੱਧਰ ਆਪਾਂ ਹੁਣ ਸਿਰ ਢੱਕਦੇ ਆ ਤੇ ਆਪਾਂ ਜਾਂਦੇ ਆ ਅੰਦਰ। ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ। ਇਹ ਆ ਜੀ ਕਿਲਾ ਸਾਹਿਬ ਦਾ ਮੇਨ ਗੇਟ, ਦੇਖ ਸਕਦੇ ਹੋ ਤੁਸੀਂ। ਬਹੁਤ ਘੈਂਟ ਗੱਲਬਾਤ ਆ ਇੱਥੇ। ਤੇ ਮਨ ਜਿਹਾ ਉਦਾਸ ਹੋਇਆ ਪਿਆ ਸੀਗਾ, ਤਾਂ ਕਰਕੇ ਸੋਚਿਆ ਵੀ ਚਲੋ ਚੱਲਦੇ ਆ ਕਿਲਾ ਸਾਹਿਬ। ਤੇ ਇੱਧਰ ਜੀ ਤੇ ਉਹ ਲਾਤਾ ਉਹਨੇ ਮੋਟਰਸਾਈਕਲ ਬੱਬੂ ਨੇ। ਬਾਕੀ ਇੱਥੇ ਫੋਲੋਵਰ ਆਪਣੇ ਬਹੁਤ ਆ ਜੀ, ਦੇਖਦੇ ਆ। ਤੇ ਸਬਸਕ੍ਰਾਈਬ ਆਪਾਂ ਨੂੰ ਹੁਣੇ ਹੀ ਮਿਲ ਗਏ ਸੀਗੇ ਐਂਟਰ ਹੁੰਦੇ ਹੀ। ਲੈ ਹੁਣ ਬਣਾ ਦੇ ਮੇਰੀ, ਮੈਂ ਮੂਹਰੇ ਜਾਂਦੇ ਹੁਣ ਮੇਰੀ ਬਣਾ ਦੋ। ਇਹ ਆ ਜੀ ਕਿਲਾ ਸਾਹਿਬ ਸਾਡਾ, ਬਾਕੀ ਤੁਹਾਨੂੰ ਦਿਖਾਣੇ ਆ ਅਸੀਂ ਅੰਦਰ ਜਾ ਕੇ। ਹੈਂ, ਮੈਂ ਤੈਨੂੰ ਕਹਿੰਦੀ ਸੀ ਆਧਾਰ ਕਾਰਡ ਤੇ ਭਾਵੇਂ ਅੰਗੂਠਾ ਲਾ ਕੇ ਪੈਸੇ ਤਾਂ ਕਢਾ ਲਿਆਉਂਦਾ। ਬੰਨ ਗੁੱਲੂ ਦੇ ਵੀ ਉਹ ਖੜੇ ਆ ਵਿਚਾਰੇ।
ਤੇਰੇ ਪਿੱਛੇ ਫੈਰ ਵੀ ਖੜੇ।
ਸਤਿ ਸ਼੍ਰੀ ਅਕਾਲ। ਇੱਧਰ ਬਣਾ ਦੇ। ਅਸ ਉੱਥੋਂ ਮਾੜਾ ਜਿਹਾ ਉਹ ਕਰਦੇ।
ਚੱਲ ਆਏ ਗੋਲੂ।
ਆਏ ਗੋਲੂ।
ਚਾਬੀ ਕੱਢ ਲਾ ਮੈਂ। ਚੱਲ ਚੱਲ ਬੋਲ।
ਹਾਂਜੀ, ਆਪਾਂ ਗੁੱਲੂ ਦਾ ਸਿਰ ਢੱਕੀ ਜਾਂਦੇ ਆ ਤੇ ਆਪਣੇ ਇੱਥੇ ਸਬਸਕ੍ਰਾਈਬ ਵੀ ਮਿਲ ਗਏ ਜੀ ਤੇ ਫੋਲੋਵਰ ਵੀ ਮਿਲ ਗਏ। ਤੇ ਹਾਂਜੀ, ਹਾਂਜੀ ਹਾਂਜੀ, thank you, ਧੰਨਵਾਦ ਜੀ।
ਪਰਮਾਤਮਾ ਤੁਹਾਡਾ ਚੈਨਲ
ਪ੍ਰਮਾਤਮਾ ਬਾਬਾ ਨਾਨਕ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆਜੋ ਜੀ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਇਹ ਕਾਹਦੀ ਚਾਬੀ ਕੱਢ ਲਈ?
ਲੈ, ਕੋਈ ਕੱਢ ਕੇ ਲੈ ਗਿਆ ਫੇਰ।
ਹਾਂਜੀ, ਤੇ ਆਹ ਦੇਖੋ ਜੀ ਆਪਣੇ ਸਬਸਕ੍ਰਾਈਬ। ਵਧੀਆ ਲੱਗਿਆ ਭੈਣ ਭਰਾਵਾਂ ਨੂੰ ਮਿਲ ਕੇ। ਘਰੇ ਬੈਠੇ ਸੀ ਇਕੱਲੇ, ਮੇਰਾ ਜੀ ਨਹੀਂ ਲੱਗਿਆ ਸੀ, ਮੈਂ ਚੱਲ ਕਿਲਾ ਸਾਹਿਬ ਚੱਲਦੇ ਹਾਂ।
ਨਾ ਮੈਨੂੰ ਤਾਂ ਦੱਸਿਆ ਨਹੀਂ ਆਣਾ। ਆ ਜਾਓ।
ਚਲੋ।
ਆ ਜਾਓ। ਸਤਿ ਸ਼੍ਰੀ ਅਕਾਲ ਜੀ। ਸਾਰੇ ਜਾਣਦੇ ਆ ਫਰੈਂਡ ਮੈਨੂੰ। ਕਿਲਾ ਸਾਹਿਬ ਆ ਗਏ ਆਪਾਂ ਜੀ, ਦੇਖ ਸਕਦੇ ਹੋ। ਤੇ ਬਾਕੀ ਕੰਮ ਦਿਖਾ ਦੇ, ਕੰਮ ਚੱਲੀ ਜਾਂਦਾ। ਆ ਦੇਖੋ ਜੀ, ਕੰਮ ਚੱਲੀ ਜਾਂਦਾ ਗੁਰਦੁਆਰਾ ਸਾਹਿਬ ਦਾ। Kirna ਇਹਨਾਂ ਦੀ ਵੀਡੀਓ ਤਾਂ ਬਣਾ ਚੱਲੀਆਂ ਦੀ ਯਾਰ। ਅੱਜ ਆ ਜਾਓ ਜੀ ਅੱਜ। ਕਿਉਂ? ਹਾਂਜੀ, Kirna bathinda ਵਾਲੀ। ਹਾਂਜੀ, ਤੇ ਆਪਾਂ ਆਏ ਆ ਜੀ ਕਿਲਾ ਸਾਹਿਬ ਤੇ ਫਿਰ ਤੁਹਾਨੂੰ ਦਿਖਾਣੇ ਆ ਅੰਦਰ ਜਾ ਕੇ। ਤੇ ਟੇਕੋ ਮੱਥਾ ਟੇਕੋ। ਟੇਕਤਾ ਸੀ। ਚਲੋ ਫਿਰ ਐਰਨਾ ਬਠਿੰਡੇ ਵਾਲੀ ਆਈ ਆ, Kirna bathinda ਵਾਲੀ ਆਈ ਆ। ਤੇ ਬਹੁਤ ਵਧੀਆ ਕਿਲਾ ਸਾਹਿਬ ਆ ਜੀ। ਐਂਟਰ ਹੋ ਗਏ ਆਪਾਂ ਤੇ ਚਲੋ ਚਲੋ ਚਲੋ। ਸਤਨਾਮ ਸ਼੍ਰੀ ਵਾਹਿਗੁਰੂ ਸੱਚਾ ਪਾਤਸ਼ਾਹ, ਮਾਲਕਾ ਤੂੰ ਹੀ ਹੈ। ਲੈ ਹੁਣ ਬਣਾ।
ਮੈਂ ਤੇਰਾ ਬਣਾ ਦਿੰਦਾ।
ਸਾਰਾ ਤਾਂ
ਢੇਰ ਸਾਰੇ ਕਮਰੇ ਆ।
ਹਾਂ ਹਾਂ, ਨਹੀਂ ਪਤਾ ਕੀ ਹੈ, ਕਈ ਲੋਕ ਤਾਂ ਰਿਸਪੈਕਟ ਕਰਦੇ ਆ ਹਨਾ, ਕਈ ਵੈਸੇ ਹੀ ਹੁੰਦੇ ਆ। ਹਾਂ, ਕੋਈ ਗੱਲ ਨਹੀਂ, ਆਪਾਂ ਕਹਿੰਦੇ ਬਾਬਾ ਨਾਨਕ ਸਭ ਨੂੰ ਚੜ੍ਹਦੀ ਕਲਾ ਰੱਖੇ। ਤੇ ਫਰੈਂਡ ਆਪਾਂ ਕਿਲਾ ਸਾਹਿਬ ਆ ਗਏ ਆ ਤੇ ਦਿਖਾ ਦੇ, ਬਾਕੀ ਸਾਰੇ ਦਿਖਾ ਦੇ, ਹੌਲੀ ਹੌਲੀ ਦਿਖਾਇਆ ਕਰ ਇੱਕ ਇੱਕ।
ਦੇਖੋ ਜੀ। ਆ ਉੱਪਰ ਗੁਰਦੁਆਰਾ ਜੀ।
ਮੈਂ ਦਿਖਾਉਣੀ, ਚਲੋ ਦੇਖੋ ਜੀ, ਹਾਂ ਉੱਪਰ ਗੁਰਦੁਆਰਾ ਸਾਹਿਬ ਆ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ। ਬਹੁਤ ਵਧੀਆ ਗੱਲ। ਚਲੋ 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 ਚਲੋ। ਦੇਖੋ ਜੀ ਕਿਲਾ ਸਾਹਿਬ।
ਦੇਖੋ ਜੀ, ਬਹੁਤ ਸੰਗਤ ਆਈ ਜਾਂਦੀ ਹੈਗੀ ਤੇ ਬਹੁਤ ਘੈਂਟ ਗੱਲਬਾਤ ਆ। ਸੋਹਣਾ ਬਹੁਤ ਆ ਸਾਡਾ ਕਿਲਾ ਸਾਹਿਬ ਗੁਰਦੁਆਰਾ ਸਾਹਿਬ। ਮੱਥਾ ਨਹੀਂ ਟੇਕਣਾ? ਤੁਹਾਡੀ ਵੀ ਮੂਵੀ ਬਣਾ ਲੈਂਦੇ ਆ ਫਿਰ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਅੱਗੇ ਆਖੀ ਜਾਂਦੀ ਆ, ਮੈਂ ਕਿਹਾ ਇੱਕ ਤਾਂ ਚੱਲ ਫਿਰ ਵਿੱਚ ਆਵਾਜ਼ ਆਊਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੋਲੋ ਬਸ। ਆਪਾਂ ਤਾਂ ਇਸ ਤਾਂ ਉਹ
ਮੰਮੀ, ਉੱਥੇ ਨਾ ਉਹ ਹੈਗੇ ਆ ਜਿੱਥੇ ਘੋੜੇ ਨਹੀਂ ਲੱਗੇ ਜਾਂਦੇ ਹਨਾ ਉੱਥੇ।
ਚੱਲੇ ਆ ਜੀ ਮੱਥਾ ਟੇਕਣ ਵਾਸਤੇ ਤੇ ਬੱਬੂ ਜਾਂਦਾ ਨਹੀਂ, ਮੈਂ ਚੱਲੀ ਹਾਂ।
ਬਣਾ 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 ਬਣਾ, ਜਾ ਭੱਜ ਕੇ ਜਾ, ਗੋਰੇ ਆਏ ਆ, ਬਣਾ ਮੈਂ।
ਸਾਨੂੰ ਅੰਗਰੇਜ਼ੀ ਤਾਂ ਆਉਂਦੀ ਨਹੀਂ ਪਰ।
ਕਹਿੰਦੇ ਵੀਡੀਓ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਬਣ ਗਈ ਬਸ।
ਉਹ ਪਿੱਛੇ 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 ਬਣਾ ਇਹਦੇ ਨਾਲ ਕਹਿ ਗੋਰੇ ਟੱਕਰੇ ਕਹੀ ਕਹਿੰਦੇ ਸੀ।
ਹਾਂ, ਪਤਾ ਹੀ ਆ ਹੁਣ ਉਹਨਾਂ ਨੂੰ ਵੀ ਗੋਰੇ ਵਾਲੇ ਆ, ਆਪਾਂ ਕਾਲੇ ਆ, ਇਹ ਗੋਰੇ ਆ।
ਹੈਲੋ, ਹੋਰ?
ਦੇਖੋ ਫਰੈਂਡ, ਦੇਖੋ ਘੁੰਮਣੇ ਆਏ ਸਾਡੇ।
ਖਾਇਆ ਖਾਇਆ।
ਅੱਜ
ਠੀਕ।
ਹੁਣ ਤਾਂ ਆਪਾਂ ਸਿਰ ਤੋਂ ਲਾ ਸਕਦੇ ਆ।
ਮੈਕਸ ਸੀ ਕੱਲੇ ਕੱਲੇ ਜਾਏ ਕਹਿੰਦਾ ਤੁਸੀਂ।
ਕਿੱਥੇ?
ਉਹ ਸਾੜਾ।
ਜਾਣਾ ਨਹੀਂ ਬਸ। ਹਾਂਜੀ, ਤੇ ਆਪਾਂ ਅੱਜ ਤਾਂ ਲੰਗਰ ਛਕ ਕੇ ਆਏ ਆ ਤੇ ਬਹੁਤ ਵਧੀਆ ਸੀਗਾ। ਤੈਨੂੰ ਲੱਗਦੀ ਆ ਸੰਗ, ਆ ਜਾ।
ਮੰਮੀ, ਮੈਨੂੰ ਨਹੀਂ।
ਇੱਧਰ ਚੱਕੋ ਨਾ।
ਉਹ ਦੂਜਾ ਕੀ ਕਹਿੰਦੇ ਆ, ਉਹ ਤਾਂ ਬੰਦ ਕੀਤਾ ਤੇ ਉੱਪਰ ਤਾਂ ਮੈਨੂੰ ਜਾਣ ਹੀ ਨੀ ਦਿੰਦੇ।
ਮੰਮੀ, ਜਾ ਸਕਦੇ ਆ।
ਨਹੀਂ ਜਾਣ ਦਿੰਦੇ ਬਾਊ, ਉੱਪਰ ਬੰਦ ਕੀਤਾ ਤੇ ਹੋਰ।
ਕੰਮ ਚੱਲ ਰਿਹਾ ਹੋਣਾ ਨਾ।
ਇੱਧਰ ਅੰਮੀ, ਇੱਧਰ।
ਹਾਂਜੀ, ਦੇਖੋ ਜੀ।
कुछ भी नहीं है।
ਉੱਪਰ ਤਾਂ ਨਹੀਂ ਜਾਣ ਦਿੰਦੇ ਬੱਬੂ, ਲੱਗਦਾ ਬੰਦ ਕੀਤਾ ਪਿਆ ਹਨਾ। ਕਿੱਧਰ?
ਦੇਖੀ।
ਉਧਰ ਵੀ ਨਹੀਂ ਜਾਣ ਦਿੰਦੇ।
ਉੱਧਰ ਦੇਖ ਕੇ ਤਾਂ।
ਜਾ ਜਾ, ਤੂੰ ਖੇਡ ਹੁਣ, ਖੇਡ, ਚੱਲ ਉਧਰ ਖੇਡ, ਭੱਜ।
ਇੱਧਰ।
ਤੈਨੂੰ ਖਿਡਾਉਣ ਵਾਸਤੇ ਲਿਆਈ ਆ ਮੈਂ ਇੱਥੇ।
ਉੱਧਰ ਚੱਲ ਜਾ।
ਹਾਂ, ਉਧਰ ਚੱਲ, ਚਲੋ ਖੇਡੋ। ਦੇਖੋ ਜੀ ਕਿਲਾ ਸਾਹਿਬ, ਆਪਾਂ ਤਾਂ ਅੰਦਰ ਗਏ, ਮੱਥਾ ਟੇਕ ਕੇ ਆਏ ਆ, ਲੰਗਰ ਛਕ ਕੇ ਆਏ ਆ ਜੀ। ਬਾਕੀ ਦੇਖੋ ਪਾਰਕ ਕਿੰਨੀ ਘੈਂਟ ਆ।
ਉਧਰ ਬੁਲਾ ਰਹੇ Kirna.
ਵੂ, ਚਾਚਾ ਆ ਗਈ। ਤੇ ਆਪਾਂ ਨੂੰ ਵੱਜੀ ਆਵਾਜ਼, ਘੁੰਮ ਲਾ, ਘੁੰਮ ਲਾ ਗੁੱਲੂ, ਘੁੰਮ ਲਾ। ਵੱਜੀ ਆਵਾਜ਼, ਆਪਾਂ ਚੱਲੇ ਆ ਜੀ। ਆਵਾਜ਼ਾਂ ਵੱਜੀ ਜਾਂਦੀਆਂ, Kirna ਚਾਚਾ ਵੇ ਆ ਗਈ ਵੇ Kirna. ਕਿਲਾ ਸਾਹਿਬ ਆ ਗਏ ਫਰੈਂਡ ਆਪਾਂ, ਤੇ ਤੁਹਾਨੂੰ ਦਿਖਾਉਨੇ ਆ। ਤੇ ਮੈਂ ਪ੍ਰਸ਼ਾਦਾ ਬਾਹਲਾ ਛਕ ਲਿਆ ਤੇ ਹੁਣ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਸਾਡਾ ਵਲੌਗ ਤਾਂ ਬਣਾ ਦੇ ਮੇਰਾ ਹੁਣ। ਦੇਖੋ ਜੀ, ਬਹੁਤ ਘੈਂਟ ਲੋਕੇਸ਼ਨ ਹੈ ਜੀ, ਘੈਂਟ ਗੱਲਬਾਤ।
ਉਹ ਮੁੰਡੇ ਦੀ ਫੋਟੋ ਲੈਣੀ ਆ ਮੈਂ।
ਕਿਹੜੇ ਦੀ?
ਆ ਸਾਰੇ ਤੁਹਾਡੇ ਫੈਨ ਬੈਠੇ ਹੋਏ ਸੀ।
ਕਿੱਥੇ ਬੈਠੇ?
ਆ ਫੈਨ।
ਨਹੀਂ, ਫੈਨ ਤਾਂ ਕਾਹਨੂੰ ਕਹਿਣਾ ਵਿਚਾਰੇ।
ਫੈਨ ਹੀ ਹੁੰਦੇ ਆ।
ਇਹ ਕਿੱਥੋਂ ਆਏ ਤੁਸੀਂ?
ਲੋਕਲ bathinda.
ਅੱਛਾ, Thank you, ਧੰਨਵਾਦ।
ਬਹੁਤ ਵੱਡੇ ਫੈਨ ਆ ਤੁਹਾਡੇ। ਤਾਂ ਬੋਲ ਦੋ ਵਿੱਚ।
ਕੀ ਬੋਲਾ? ਬੋਲ। ਨਾ।
ਮੇਰਾ ਬੋਲ ਦੋ, ਅਮਾਨਤ ਰੰਧਾਵਾ ਬੋਲ ਦੋ।
ਅਮਾਨਤ ਰੰਧਾਵਾ ਮਿਲਿਆ ਜੀ ਆਪਾਂ ਨੂੰ।
ਹਾਂ।
ਤੇ
ਤੁਹਾਨੂੰ ਬਹੁਤ ਵਧੀਆ ਲੱਗਦੀਆਂ ਨੇ ਇਹਨਾਂ ਦੀ ਵੀਡੀਓ, ਬੜਾ ਹਸਾਉਂਦੇ ਨੇ ਲੋਕਾਂ ਨੂੰ, ਹਨਾ?
ਹਾਂਜੀ।
ਡਿਪਰੈਸ਼ਨ ਦੂਰ ਕਰਦੇ ਨੇ। ਅੱਜ ਦੇ ਟਾਈਮ ਵਿੱਚ ਬਹੁਤ ਵੱਡੀ ਗੱਲ ਹੈ ਕਿ ਜੇਕਰ ਸਾਨੂੰ ਕੋਈ ਇਨਸਾਨ ਖੁਸ਼ੀ ਦਿੰਦਾ ਹੈ, ਹਨਾ?
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਸੋਹਣੀ ਐਕਟਿੰਗ ਕਰਦੇ ਹੋ ਤੁਸੀਂ।
ਆ ਜਾਓ, ਤੁਸੀਂ ਵਿੱਚ ਆਉਣਾ ਨੀ? ਬਸ। ਆ ਜਾਓ, ਬੱਸ ਬੁੱਸ ਨਹੀਂ ਇੱਥੇ ਮਿਲਦੀ। ਲੰਗਰ ਛਕਣਾ ਤਾਂ ਛਕਿਓ ਜਾ ਕੇ, ਹਨਾ?
ਨਹੀਂ, ਬਿਲਕੁਲ ਸੱਚੀ ਗੱਲ।
ਦੇਖਦੇ ਪਛਾਣ ਲਿਆ।
ਉਹ ਵੇਖੋ, ਤੁਹਾਡੇ ਫੈਨ ਉਧਰ ਤੁਹਾਨੂੰ ਮੁੜ ਮੁੜ ਕੇ ਵੇਖਦੇ ਨੇ।
ਚਾਚਾ।
ਉਹ ਅੰਕਲ ਵੀ ਵੇਖੋ ਕਿੱਦਾਂ।
ਮੈਂ ਘਰੇ ਬੈਠੀ ਸੀ ਵੀ ਮੇਰਾ ਮਨ ਨਹੀਂ ਲੱਗੀ ਜਾਂਦਾ ਸੀ ਜੀ। ਮੈਂ ਆਖਿਆ ਚੱਲ ਅੱਜ ਆਪਾਂ ਚੱਲਦੇ ਆ, ਹਨਾ, ਨਾਲੇ ਭੈਣ ਭਰਾਵਾਂ ਦੇ ਮੂੰਹ ਮੱਥੇ ਲੱਗਾਂਗੇ ਤੇ ਵਧੀਆ ਲੱਗਿਆ ਮਿਲ ਕੇ ਸਾਰਿਆਂ ਨੂੰ। ਤੇ ਬਾਕੀ ਤਾਂ ਇੱਧਰ ਆ, ਦਿਖਾ ਦੇ।
ਮੈਂ ਉੱਧਰ ਚੱਲਾਂਗੇ ਬਸ।
ਬੰਦ ਕਰਤਾ ਅੰਮੀ।
ਨਹੀਂ, ਤੁਸੀਂ ਇੰਸਟਾ ਤੇ ਦੇਖਦੇ ਹੋ ਕਿ YouTube ਤੇ?
ਮੈਂ ਇੰਸਟਾ ਤੇ ਦੇਖਦੀ। ਇੰਸਟਾ ਤੇ ਮੇਰੀ ਗੱਲ ਸੁਣੋ, ਇੰਸਟਾ ਤੇ ਮੇਰੇ ਨਾਲ ਛੋਟੀ ਹਾਂ ਤੇਰੇ ਤੋਂ, ਛੋਟੇ ਲੈਵਲ ਤੇ।
ਪੌੜੀਆਂ ਤੇ ਜਾਵਾਂ?
ਅੱਛਾ, ਤੁਸੀਂ ਉਹਨਾਂ ਨੇ ਕੋਈ ਗੱਲ ਨਹੀਂ, ਬਣਾ ਲੈਂਦੇ ਆ।
ਬਣਾ ਲਾ ਮੇਰਾ ਡਾਊਨ।
ਇਹ ਕੁੜੀ ਬੋਲੀ, ਆਪਣੇ ਹਸਬੈਂਡ ਦੀ ਮੇਰੇ ਦੀ ਤਾਰੀਫ ਕੀਤੀ ਹੈ ਜੀ, ਮੈਨੂੰ ਬਹੁਤ ਵਧੀਆ ਲੱਗਿਆ। ਬੋਲੋ।
ਮੈਂ ਕਿਹਾ ਤੁਹਾਡੇ ਹਸਬੈਂਡ ਤਾਂ ਯੰਗ ਜਿਹੇ ਪਏ ਆ ਹਜੇ। ਤੇ ਆਪ ਵੀ ਤੇ ਯੰਗ।
ਤੇ ਮੈਂ ਉਹਦੇ ਨਾਲ ਵੀ ਜ਼ਿਆਦਾ ਯੰਗ ਆ, ਲੈ ਦੱਸ। ਕੱਲਾ ਹਸਬੈਂਡ ਯੰਗ ਕਾਹਤੋਂ ਆ? ਮੈਂ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਯੰਗ ਆ।
ਯੰਗ ਨਹੀਂ ਹੁੰਦਾ, ਯੰਗ ਹੁੰਦਾ।
ਯੰਗ ਕੀ ਹੁੰਦੀ ਹੈ?
ਜੰਗ ਲੜਨੀ ਹੁੰਦਾ।
ਯੰਗ ਕੋਲ ਜਨਤਾ ਨੇ ਜੰਗ ਵੀ ਸਮਝ ਜਾਣਾ ਹੈ।
ਅੱਛਾ, ਠੀਕ ਆ, ਫੇਰ ਤਾਂ ਠੀਕ ਆ। ਸਮਝ ਲਓ ਬਈ ਤੁਸੀਂ।
ਯੰਗ।
ਜੁੰਗ ਕਿਹਾ ਵੈਸੇ ਇਹਨਾਂ ਨੇ, ਮੈਨੂੰ ਤਾਂ ਪਤਾ ਨਹੀਂ। ਆਪਾਂ ਤਾਂ ਵੀ ਅਨਪੜ੍ਹ ਬੰਦੇ ਨਹੀਂ, ਮੈਨੂੰ ਪਤਾ ਨਹੀਂ ਜੰਗ ਜੁੰਗ ਹੁੰਦਾ ਕੀ ਆ।
ਹੈਂਡਸਮ।
ਹੈਂ? ਅੱਛਾ, ਹੈਂਡਸਮ।
ਨਹੀਂ, ਯੰਗ ਮੈਨੇ ਹੁੰਦਾ ਜਵਾਨ।
ਜਵਾਨ।
ਤੇ ਮੈਂ ਵੀ ਤਾਂ ਜਵਾਨ ਆ, ਮੈਂ ਤਾਂ ਉਹ ਵਾਲ ਉਹ ਕਲਰ ਕੀਤੇ ਆ। ਜਵਾਨ ਲੈ ਦੱਸ। ਆਪਾਂ ਤਾਂ ਉਹ ਕਰ ਲਈਦੀ ਆ, ਉਹ ਕੀ ਉਹਨੂੰ ਕਹਿੰਦੇ, ਮਹਿੰਦੀ ਜਿਹੀ ਲਾ ਲੈਂਦੇ ਕਾਲੀ, ਤੇ ਆਪਾਂ ਜਵਾਨ ਹੀ ਆ। ਹਾਂ, ਲੈ ਦੱਸ।
ਆ ਵੇਖੋ, ਤੁਹਾਡੇ ਇੰਨੇ ਫੈਨ ਇਕੱਠੇ ਹੋਏ ਪਏ ਨੇ ਤੁਹਾਡੇ ਆਲੇ ਦੁਆਲੇ।
ਉਹ ਅੰਕਲ ਨੂੰ ਵੀ ਵਿੱਚ ਲੈ ਲਓ।
ਉਹ ਫੈਨ ਬੇਸ਼ੱਕ ਵਿੱਚ ਨਹੀਂ ਆ ਰਹੇ, ਪਰ ਤੰਗ ਵੀ ਪੂਰੇ।
ਉਹਨੂੰ ਕਿ ਯੰਗ ਆ ਤਾਂ ਫਿਰ ਇੱਥੇ ਆ ਜਾਓ, ਤੁਸੀਂ ਵੀ ਯੰਗ ਹੀ ਆ। ਹੋਰ ਗੱਲਾਂ ਕਰੋ, ਬੈਠੋ, ਵਧੀਆ ਚੰਗੀ ਆ। ਹਾਂਜੀ, ਖੇਡ ਲੈ, ਖੇਡ ਲੈ ਪੁੱਤ। ਹੈਲੋ ਫਰੈਂਡ, ਤੇ ਉਹ ਦੇਖੋ ਜੀ ਆਪਾਂ ਨੂੰ, ਆਏ ਹਾਏ, ਉਹ ਦੇਖੋ ਫਰੈਂਡ, ਉਹ ਦੇਖੋ। ਹਾਂਜੀ, ਬੋਲੋ ਜੀ। ਵਧੀਆ ਜੀ, ਮੈਂ ਤੁਹਾਨੂੰ ਆਵਾਜ਼ ਤਾਂ ਮਾਰੀ ਸੀ, ਤੁਸੀਂ ਤਾਂ ਫਿਰ।
ਵੀਡੀਓ ਬਹੁਤ ਦੇਖਦੀ ਆ, ਅੱਜ ਨਵਾਂ ਸੂਟ ਪਾਇਆ ਤੇ ਪਾਰਲਰ ਗਈ ਆ।
ਆ ਦੇਖੋ ਜੀ, ਬੋਲੋ ਕੁਛ।
हेलो फ्रेंड, कैसे हो? आज घूमने के लिए आई हूँ बठिंडा में, इधर किले के पास।
ਚੱਲ ਬਾਬੂ ਨਾ। ਸਾਨੂੰ ਕੌਣ ਮਿਲੀ ਇੱਥੇ? ਇੱਥੇ ਕੌਣ ਮਿਲੀ ਤੁਹਾਨੂੰ?
ਨਾ ਕੀ ਹੈ, ਪਤਾ ਹੀ ਨਹੀਂ।
ਓਏ ਨਹੀਂ, ਉਹ ਤਾਂ ਜਾਣਦੀ ਕੋਈ ਨਹੀਂ ਕਿ ਤੂੰ ਤਾਂ ਜਾਣਦੀ ਕੋਈ ਨਹੀਂ ਕਿ। ਆ ਜਾ।
हेलो फ्रेंड, आज मैं
ਪੋਜ ਤਾਂ ਬਣਾ ਲਾ।
दीदी मिली है, कैसे हो?
तुम्हारी दीदी मिली है। ਮੈਂ ਵੇਖੀ ਜਾਂਦੀ, ਮੈਂ ਤਾਂ ਉਹੀ ਮੈਂ ਵੀਡੀਓ
Kirna bathinda
Kiran ਬਠਿੰਡੇ ਵਾਲੇ ਮਿਲੀ ਅੱਜ ਸਾਨੂੰ। ਹੈਲੋ ਫਰੈਂਡ, रोटी खा रही हूँ साग के साथ।
ਨਹੀਂ, ਸਾਗ ਕੇ ਸਾਥ ਨਹੀਂ, ਮੂੰਗੀ ਦੀ ਸਬਜ਼ੀ ਨਾਲ।
ਸਾਗ ਕੇ ਸਾਥ। ਤੇ ਅੱਜ ਸੂਟ ਮੈਨੂੰ
ਹਾਂ, ਉਹ ਬਾਹਲੀ ਪਸੰਦ ਆਈ ਆ ਤੁਹਾਨੂੰ ਸੱਚੀ।
ਮੈਨੂੰ ਉਹ ਪਸੰਦ ਆਈ ਜਿਹੜੀ ਤੂੰ ਬੈਗ ਲੈ ਕੇ ਆਇਆ ਉਧਰ ਤੋਂ ਘੁੰਮਦੀ ਨਾ।
ਅੱਛਾ, ਠੀਕ ਆ, ਠੀਕ ਆ। ਵੂ ਚਾਚਾ ਟੱਕਰ ਕੇ ਅੱਜ ਆਪਾਂ ਨੂੰ ਵਧੀਆ ਲੱਗਿਆ ਮਿਲ ਕੇ। ਹੋਰ?
ਬਾਬਾ ਜੀ ਨੂੰ ਨਾਲ ਹੀ ਲੈ ਜਾਓ ਮੇਰੀ ਮੰਮਾ ਨੂੰ।
ਲੈ ਜਾਂਗੇ।
ਮੈਂ ਰਹਿ ਪਊਗੀ ਲੈ, ਮੇਰੀਆਂ ਭੈਣਾਂ ਲੈ ਦੱਸ, ਕਮਾਲ ਹੋ ਗਈ। ਹਾਂ, ਮੇਰੀਆਂ ਭੈਣਾਂ ਛੋਟੀਆਂ ਮੇਰੇ ਤੋਂ ਹਨਾ ਵੀ ਜਾਵੜਾਂ ਵੇਲੇ ਛੱਡਿਆ ਕਰ, ਤੁਹਾਨੂੰ ਨੀ ਕਿਸੇ ਨੇ ਪੁੱਛਣਾ।
ਧੋਬੀਆਂ ਵਾਲੀ।
ਕਿੱਥੇ?
ਆ ਇੱਥੇ ਰਹਿੰਦੇ ਆ ਅਸੀਂ। ਆ ਜਾ ਕਰ ਸਾਡੇ ਕੋਲ, ਵੀਡੀਓ ਬਥੇਰੀ ਬਣਾਉਣੀ ਮਤਲਬ।
ਕਿੱਥੇ ਰਹਿੰਦੀਆਂ?
ਧੋਬੀਆਂ ਨੇ, ਧੋਬੀਆਂ।
ਪੱਕੇ ਚ ਕਿ ਕੱਚੇ ਚ?
ਕੱਚੇ ਤੇ।
ਅੱਛਾ, ਫੇਰ
ਤਾਂ ਹੀ ਮੈਨੂੰ ਮੰਮੀ ਕਹਿੰਦੀ ਸੀ ਇੱਕ ਦਿਨ, ਕਹਿੰਦੀ ਆ ਇੱਥੋਂ ਵੇਖ, ਮੈਂ ਵੀਡੀਓ ਤੇ ਰੋਜ਼ ਦੀ ਵੇਖਦੀ ਆ।
ਉਹਨਾਂ ਨੂੰ ਤਾਂ ਮੈਂ ਜਾਣਦੀ, ਇੱਕ ਚੌਂਸਰ ਬਸਤੀ ਵਾਲੀ ਹੈ ਜਿਹੜੀ, ਕੀ ਸਲਮਾ ਕਹਿੰਦੇ ਕਿ ਕੀ ਕਹਿੰਦੇ ਉਹਨਾਂ ਨੂੰ?
ਇੱਕ ਸੀਰਾ ਬਾਬਾ ਹੈ।
ਸੀਰੇ ਬਾਬੇ ਕੇ ਤਾਂ ਮੈਂ ਕੰਮ ਕਰਦੀ ਰਹੀ ਹਾਂ ਬਹੁਤ ਚਿਰ।
ਸੰਤੋਸ਼ ਮਾਈ ਹੈ।
ਸੰਤੋਸ਼ ਮਾਈ ਬਹੁਤ ਵਧੀਆ ਨਾ ਉਹ ਵੀ ਸੀ, ਹਾਂ।
ਲਾਜ਼ਮੀ ਲਈ ਆ ਦੀਦੀ।
ਦੇਖ ਲੈ, ਮੈਂ ਕਿਹਾ ਵੀ।
ਤੇ ਮੈਂ ਤਾਂ ਆਵਾਜ਼ ਮਾਰਦੀ ਉਹਨੂੰ, ਆਵਾਜ਼ ਤਾਂ ਮਾਰੀ ਉਹਨੂੰ।
ਮੈਂ ਕਿਹਾ ਆਈ ਹੋਣੀ, ਮੈਂ ਕਿਹਾ ਹੋਰ ਕਿਸੇ ਨੂੰ ਬੁਲਾਇਆ।
ਤੈਨੂੰ ਤਾਂ ਕਹੀ ਸੀ ਮੈਂ ਕਿਹਾ ਉੱਥੇ ਆ ਜਾਓ, ਬਹਿਨੇ ਆ, ਗੱਲਾਂ ਕਰਦੇ ਆ।
ਮੈਂ ਕਿਸੇ ਹੋਰ ਨੂੰ ਬੁਲਾਇਆ।
ਕਚਰੇ ਵਾਲੀ ਵੀਡੀਓ ਬਹੁਤ ਵਧੀਆ ਬਣਾਉਂਦੇ ਆ। ਜਿਹੜੀ ਕਚਰੇ ਚ ਹੁੰਦੀ।
ਆਈ ਆ ਫਿਰ ਚੱਲ ਕਰਦੇ ਆ ਫਰੈਂਡ, ਚੱਲ ਚੱਲ ਫਿਰ। ਤਾਂ ਬਾਕੀ ਇਹਨਾਂ ਤੋਂ ਬੁਲਵਾ ਦੇ ਥੋੜਾ ਜਿਹਾ, ਬੋਲ ਦੋ ਬਈ ਵੀ Kirna ਨੂੰ ਸਪੋਰਟ ਕਰਿਆ ਕਰੋ।
Kirna ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ।
ਹਾਂ, ਤੇ ਥੋੜਾ ਜਿਹਾ ਵੇਟ ਘਟਵਾ ਦਿਓ Kirna ਦਾ, ਜਿਮ ਜੁਮ ਲਵਾਓ ਹਨਾ।
ਆਹ ਢਿੱਡ ਵੱਧ ਗਿਆ Kirna ਦਾ ਹੁਣ।
ਵੱਡੀ ਹੋਈ ਜਾਂਦੀ ਹੈ, ਰੋਟੀ ਕਮ ਖਾਇਆ ਕਰ।
ਜਿਮ।
<laughs>
ਕੁੜੀ ਡੱਗਣਾ ਪਈ ਉੱਧਰ, ਉੱਧਰ ਗੇਟ ਨਾਲ ਝੂਟੇ। ਹਾਂਜੀ ਫਰੈਂਡ, ਤੇ ਇੱਥੇ ਆਪਾਂ ਨੂੰ ਮੁੰਡਾ ਟੱਕਰਿਆ, ਛੋਟਾ ਜਿਹਾ ਕਾਕਾ। ਇਹਦਾ ਅੱਜ ਹੈਗਾ ਜੀ ਹੈਪੀ ਬਰਥਡੇ ਟੂ ਟੂ, ਤੇ ਸਾਰੇ ਇਹਨੂੰ ਫਿਰ ਕਰ ਦੋ, ਵਿਸ਼ ਕਰੋ ਕਾਕੇ ਨੂੰ, ਹੈਪੀ ਬਰਥਡੇ ਟੂ ਟੂ। ਟੂ ਟੂ ਹੁੰਦਾਗਾ, ਹੈਪੀ ਬਰਥਡੇ ਟੂ ਟੂ। ਤੁਸੀਂ ਵੀ ਕਰ ਦੋ ਪੁੱਤ, thank you ਤਾਂ ਕਹਿ ਦੇ ਮੈਨੂੰ।
Thank you.
ਵਾਹ, welcome ਪੇ welcome, ਜਿਉਂਦਾ ਵਸਦਾ ਰਹੇ। ਆ 20 ਰੁਪਏ ਲੈ ਲੈ, 20 ਰੁਪਏ ਲੈ ਲੈ। ਆ ਫਰੈਂਡ, ਮੈਂ ਦਿੱਤੇ 20 ਰੁਪਏ ਕਾਕੇ ਨੂੰ, ਠੀਕ ਆ? ਠੀਕ ਆ। ਚਲੋ ਜੀ, ਵਧੀਆ ਲੱਗਿਆ, ਜਿਉਂਦਾ ਵਸਦਾ ਰਹੇ ਪੁੱਤ। ਹੈਪੀ ਬਰਥਡੇ ਟੂ ਟੂ ਹੋ ਗਿਆ ਫਰੈਂਡ। ਤੇ ਹੁਣ ਆਪਾਂ ਚੱਲੇ ਆਂ ਜੀ ਘਰੇ, ਠੀਕ ਆ? ਤੇ ਬਹੁਤ ਵਧੀਆ ਲੱਗਿਆ ਭੈਣ ਭਰਾਵਾਂ ਨੂੰ। ਭੈਣੇ ਗੁੱਸਾ ਗਿਲਾ ਕਰ ਦਿਓ ਸਾਨੂੰ ਮਾਫ। ਤੇ ਤੁਹਾਡੇ ਨਾਲ ਇੰਜੋਏ ਕਰਕੇ ਬਹੁਤ ਘੈਂਟ ਗੱਲਬਾਤ ਲੱਗੀ। ਤੇ ਇੱਧਰ ਸਾਡੀ ਪਤਲੋ ਬੈਠੀ ਆ। ਅੰਨੇ ਜਦੋਂ ਤੂਫਾਨ ਮੀਂਹ ਮੂੰਹ ਕੜੀ ਆ, ਉਹ ਆ ਜੇ ਨਾ ਹਨੇਰੀ ਨੂਰੀ ਤੇ ਅੰਦਰ ਵੜ ਜਾ ਕਰ। ਇੱਥੇ ਆਉਣੀ ਨਹੀਂ, ਸਿੱਧੀ ਪੀੜੀਆਂ ਬੱਗਾ ਜਾ ਕੇ ਪਹੁੰਚ ਜਾਏਗੀ। ਤੇ ਬਾਕੀ ਇਹ ਆਪਣੇ ਮੇਰੇ ਸਹੁਰਿਆਂ ਤੋਂ ਆ ਜੀ ਵਿਚਾਰੇ, ਅੱਜ ਮਿਲੇ ਆਪਾਂ ਨੂੰ ਤੇ ਵਧੀਆ ਲੱਗਿਆ ਭੈਣ ਭਰਾਵਾਂ ਨੂੰ ਮਿਲ ਕੇ। ਤੇ ਆਪਾਂ ਚੱਲੇ ਆਂ ਜੀ ਘਰੇ। ਹਾਂ, ਬੋਲ ਬੋਲ।
ਭਰਾ ਕਿਹੜਾ ਅੱਜ?
ਇਹ ਕਿਹੜਾ ਭੈਣ ਭਰਾ?
ਅਸੀਂ ਤਾਂ ਭੈਣਾਂ ਸਾਰੀਆਂ।
ਲੱਸੀ ਕਰਤੀ ਤੂੰ ਤਾਂ ਜਾੜੀ ਇਹਨੂੰ ਕਿੱਦਾਂ। ਭੈਣ ਭਰਾ ਹੁਣ ਮੇਰੇ, ਤੁਸੀਂ ਭੈਣਾਂ, ਜਿਵੇਂ ਉਹ ਸਾਰੇ ਜਾਣੇ ਭੈਣ ਭਰਾ ਸਾਰੇ ਬਹੁਤ ਮਿਲੇ ਆ ਤੇ ਯਾਰ ਕਮਾਲ ਹੋ ਗਈ।
ਹੋਰ ਇਹਦੀ ਕਮਾਲ ਹੋ ਗਈ ਹੈ ਨਾ।
ਓਏ ਇਹਨੂੰ ਕਿੱਧਰ ਯਾਰ, ਤੁਸੀਂ ਬਸ ਘਰੇ ਸਹੀ ਸਲਾਮਤ ਲੈ ਜਾਓ ਚੰਗਾ ਇਹਨੂੰ।
ਨਾ, ਇਹਨੂੰ ਸੰਗਰੀ ਭੇਜਣਾ ਹੁਣ।
ਅੱਛਾ ਠੀਕ ਹੈ, ਚਲੋ ਜੀ ਜਾਂਦੇ ਆ ਘਰੇ ਆਪਾਂ ਹਨਾ। ਤੇ ਬਾਕੀ ਵਧੀਆ ਲੱਗਿਆ। ਤੇ ਇਹਨਾਂ ਦੇ ਬੱਚੇ ਦਾ ਸੀ ਬਰਥਡੇ ਜੀ।
ਉਹ ਬਰਥਡੇ ਵਾਲਾ ਭੱਜਿਆ।
ਬਰਥਡੇ ਵਾਲਾ ਹੋ ਜਾਂਦਾ ਭੱਜਿਆ। ਹੁਣ ਬਾਕੀ ਚੱਲ ਗਏ ਪੁੱਤ, ਚੱਲ ਗਏ ਕਿਲੋ। ਤੇ ਉੱਥੇ ਅੱਜ ਉੱਤੇ ਜਾਣ ਨਹੀਂ ਦਿੰਦੇ, ਪਤਾ ਨਹੀਂ ਕੀ ਗੱਲ ਆ। ਹਾਂ, ਬੰਦ ਹੀ ਰਹਿੰਦਾ। ਹਾਏ, ਅਨੂ ਨੇ ਤਾਂ ਉੱਤੋਂ ਨਾ ਸ਼ਹਿਰ ਦਿਖਾਉਣਾ ਸੀਗਾ, ਬੜਾ ਵਧੀਆ ਲੱਗਦਾ ਸੱਚੀ।
ਇੱਧਰ ਨਹੀਂ ਗਈ ਸੀ ਅਸੀਂ, ਉੱਧਰ ਗਈ ਸੀ।
ਕਿੱਧਰ?
ਉੱਧਰ।
ਇਹ ਤਾਂ ਆਵਦੇ ਪਾਪੇ ਨਾਲ ਆ ਜਾਂਦੀ ਆ, ਮੈਂ ਤਾਂ ਭੈਣੇ। ਜੀ ਤੇ ਹੁਣ ਆਪਾਂ ਚੱਲ ਪਏ ਆਂ ਜੀ ਘਰ ਨੂੰ, ਠੀਕ ਹੈ। ਤੇ ਵਧੀਆ ਲੱਗਿਆ ਇੱਥੇ, ਤੁਸੀਂ ਸਾਰਾ ਵਲੌਗ ਦੇਖਿਆ ਹੀ ਹੋਣਾ, ਦੇਖੋਗੇ ਸੱਚ। ਤੇ ਬਾਕੀ ਤੁਸੀਂ ਦੇਖ ਲਿਓ, ਠੀਕ ਹੈ, ਆਪਾਂ ਕੀ ਕੀ ਇੱਥੇ ਇੰਜੋਏ ਕੀਤਾ। ਤੇ ਚੱਲ ਪਏ ਹੁਣ ਆਪਾਂ ਘਰ ਨੂੰ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੀ। Thank you ਤੇ ਧੰਨਵਾਦ। ਤੇ ਚੱਲੇ ਆ ਹੁਣ ਆਪਾਂ ਘਰ ਨੂੰ ਜੀ।